ਜਿੰਨੀ ਕੁ ਅਕਲ, ਜਿੰਨੀ ਕੁ ਮੱਤ ਗੁਰੂ ਬਾਬੇ ਨੇ ਦਾਸਾਂ ਦੀ ਝੋਲੀ 'ਚ ਪਾਈ, ਮੈਂ ਉਹਦੇ ਅਨੁਸਾਰ ਤੁਹਾਡੀ ਸੇਵਾ ਕਰਨ ਲੱਗਾ ਹਾਂ। ਮਨ ਬਿਰਤੀ ਇਕਾਗਰ ਕਰਕੇ ਰੱਖਿਓ। ਪ੍ਰਸੰਗ ਉਹੋ ਹੀ ਆ ਜਿਹੜਾ ਹੋ ਸਕਦਾ ਤੁਸੀਂ ਕੱਲ੍ਹ ਵੀ ਸੁਣਿਆ ਹੋਵੇ, ਮੈਨੂੰ ਨਹੀਂ ਪਤਾ। ਪ੍ਰਸੰਗ ਉਹ ਹੀ ਆ ਜਿਹੜਾ ਤੁਸੀਂ ਅੱਗੇ ਵੀ ਸੁਣਦੇ ਜੇ ਬਾਬਾ ਦੀਪ ਸਿੰਘ ਦਾ। ਪਰ ਯਤਨ ਕਰਾਂਗਾ ਮੈਂ ਆਪਣੇ ਸਮੇਂ ਦੇ ਅੰਦਰ ਕੁਝ ਉਹ ਪੁਆਇੰਟ ਤੁਹਾਡੇ ਸਾਹਮਣੇ ਛੂਹ ਕੇ ਜਾਵਾਂ ਜਿਹੜੇ ਅਜੇ ਤੱਕ ਤੁਸੀਂ ਸ਼ਾਇਦ ਘੱਟ ਸੁਣੇ। ਮੈਂ ਇਹ ਨਹੀਂ ਕਹਿੰਦਾ ਵੀ ਸੁਣੇ ਨਹੀਂ, ਸ਼ਾਇਦ ਦਾ ਮਤਲਬ ਹੁੰਦਾ ਵਾ ਵੀ ਬਹੁਤਿਆਂ ਨੇ ਨਹੀਂ ਸੁਣੇ ਹੋਣਗੇ, ਕੋਈ 1-2% ਹੋਣਗੇ ਜਿਨ੍ਹਾਂ ਨੇ ਸ਼ਾਇਦ ਸੁਣੇ ਹੋਣ। ਆਪਣੇ ਵੱਲੋਂ ਕੁਝ ਮੈਂ ਨਵੀਂ ਇਤਿਹਾਸ ਦੀ ਦਾਸਤਾਨ ਹੋਵੇਗਾ ਧੰਨ ਬਾਬਾ ਦੀਪ ਸਿੰਘ ਦਾ ਜੀਵਨ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਣੀ ਮਨ ਬਿਰਤੀ ਇਕਾਗਰ ਕਰਕੇ ਤੇ ਉਹ ਦਿੱਲੀ ਸ਼ਹਿਰ ਦੇ ਲਾਗੇ ਇੱਕ ਪਿੰਡ ਪੈਂਦਾ ਵਾ ਭੋਗਲ, ਹੁਣ ਤੇ ਸ਼ਹਿਰ ਬਣ ਗਿਆ। ਜਦੋਂ ਦਰਿਆ ਜਮਨਾ ਤੋਂ ਪਾਰ ਸੀ, ਉਦੋਂ ਇਹਨੂੰ ਭੋਗਲ ਕਹਿੰਦੇ ਸੀ। ਹੁਣ ਭੋਗਲ ਦਿੱਲੀ 'ਚ ਰਲ ਗਿਆ, ਕਿਉਂਕਿ ਦਿੱਲੀ ਜਮਨਾ ਤੋਂ ਪਾਰ ਵੀ ਚਲਾ ਗਿਆ ਹੈ। ਮਨ ਬਿਰਤੀ ਇਕਾਗਰ ਕਰਕੇ ਰੱਖਿਓ। ਕਹਿੰਦੇ ਨੇ ਪਿੰਡ ਭੋਗਲ ਦੇ ਵਿੱਚੋਂ ਬੜੇ ਪੁਰਾਣੇ ਜ਼ਮਾਨੇ 'ਚ ਇੱਕ ਜ਼ਿਮੀਂਦਾਰ ਉੱਠਿਆ। ਉਹਦੇ ਕੋਲ ਮੱਝਾਂ ਗਾਵਾਂ ਬਹੁਤ ਸੀ, ਪਰਿਵਾਰ ਵੱਡਾ ਸੀ। ਆਪਣੀਆਂ ਮੱਝਾਂ ਗਾਵਾਂ ਲੈ ਕੇ, ਆਪਣਾ ਪਰਿਵਾਰ ਲੈ ਕੇ ਉਹ ਚੰਗੇ ਘਾਹ ਪੱਠੇ ਦੀ ਤਲਾਸ਼ ਅੰਦਰ ਪਿੰਡ ਭੋਗਲ ਛੱਡ ਕੇ ਤੇ ਮਾਝੇ ਵੱਲ ਨੂੰ ਆਇਆ। ਮਾਝੇ ਵੱਲ। ਹੁਣ ਜਿਹਦੇ ਕੋਲ ਡੰਗਰ ਜ਼ਿਆਦੇ ਆ, ਗਾਵਾਂ ਮੱਝਾਂ ਜ਼ਿਆਦੀਆਂ, ਉਹਨੂੰ ਤੇ ਚਰਾਂਦ ਹੀ ਚਾਹੀਦੀ ਆ ਨਾ, ਉਹਨੂੰ ਤੇ ਘਾਹ ਪੱਠਾ ਹੀ ਚਾਹੀਦਾ ਨਾ। ਉਹ ਬੰਦਾ ਆਪਣਾ ਪਰਿਵਾਰ ਲੈ ਕੇ ਜਿਉਂ ਤੁਰਿਆ, ਜਿਉਂ ਤੁਰਿਆ, ਉਹਨੇ ਦਰਿਆ ਸਤਲੁਜ ਟੱਪਿਆ, ਬਿਆਸਾ ਟੱਪਿਆ, ਫਿਰ ਮਾਝੇ ਅੰਦਰ ਦਾਖਲ ਹੋਇਆ। ਇੱਕ ਥਾਂ ਉਹਨੂੰ ਬੜੀ ਚੰਗੀ ਲੱਗੀ, ਇੱਕ ਜਗ੍ਹਾ ਉਹਨੂੰ ਬੜੀ ਪਿਆਰੀ ਲੱਗੀ। ਉੱਥੇ ਆ ਕੇ ਉਹਨੇ ਆਪਣੇ ਨਾਂ ਦੀ ਝੰਡੀ ਗੱਡ ਕੇ ਤੇ ਆਪਣੇ ਨਾਂ ਦੇ ਉੱਤੇ ਇੱਕ ਪਿੰਡ ਬੰਨ੍ਹਿਆ। ਆ ਪੁਰਾਣੇ ਜਿੰਨੇ ਤੁਸੀਂ ਬੰਦਿਆਂ ਦੇ ਨਾਵਾਂ ਤੇ ਪਿੰਡ ਵੇਖਦੇ ਹੋ, ਇਹ ਇਸੇ ਤਰ੍ਹਾਂ ਹੀ ਆ। ਜਦੋਂ ਇੱਕ ਬਾਪੂ ਦੇ ਸੱਤ-ਅੱਠ ਨਿਆਣੇ ਆ, ਉਹਨਾਂ ਦੇ ਗਾਂਹ ਸੱਤ-ਸੱਤ ਨਿਆਣੇ ਆ, ਉਹਨਾਂ ਦੇ ਗਾਂਹ ਗਾਂਹ ਸੱਤ-ਸੱਤ ਨਿਆਣੇ ਆ, ਇੱਕੇ ਘਰ ਦੇ ਵਿੱਚ 250-300 ਬੰਦਾ, ਉਹ ਜਿੱਥੇ ਜਾ ਕੇ ਝੰਡੀ ਗੱਡ ਦਿੰਦੇ, ਇਹ ਬਜ਼ੁਰਗ ਦੇ ਨਾਂ ਦਾ ਪਿੰਡ ਬੱਝ ਜਾਂਦਾ ਸੀ। ਬਹੁਤੇ ਪਿੰਡ ਏਦਾਂ ਹੀ ਬੱਝੇ ਆ। ਉਹ ਜਿਹੜਾ ਜ਼ਿਮੀਂਦਾਰ ਪਿੰਡ ਭੋਗਲ ਵਿੱਚੋਂ ਉੱਠਿਆ, ਉਹ ਤੁਰਦਾ ਤੁਰਦਾ ਮਾਝੇ ਦੇ ਏਰੀਏ ਅੰਦਰ ਆਇਆ। ਉਹਨੂੰ ਇੱਕ ਥਾਂ ਦੇ ਉੱਤੇ ਬਹੁਤ ਸੋਹਣਾ ਘਾਹ ਪੱਠਾ ਲੱਭਾ ਵੀ ਇੱਥੇ ਮੇਰਾ ਪਰਿਵਾਰ ਪਲ ਸਕਦਾ ਵਾ, ਇੱਥੇ ਮੇਰੇ ਮੱਝਾਂ ਤੇ ਗਾਵਾਂ ਪਲ ਸਕਦੀਆਂ। ਉਹਨੇ ਆਪਣੇ ਨਾਂ ਦੇ ਉੱਤੇ ਇੱਕ ਪਿੰਡ ਦਾ ਮੁੱਢ ਬੰਨ੍ਹਿਆ। ਉਸ ਜ਼ਿਮੀਂਦਾਰ ਦਾ ਨਾਂ ਹੈ ਜ਼ਿਮੀਂਦਾਰ ਭਿੱਖੀ। ਉਹਦੇ ਨਾਂ ਤੇ ਇੱਕ ਪਿੰਡ ਬੱਝਦਾ ਵਾ, ਪਿੰਡ ਭਿੱਖੀਵਿੰਡ। ਹੁਣ ਉਹ ਸ਼ਹਿਰ ਨਹੀਂ ਆ, ਪਿੰਡ ਨਹੀਂ ਰਿਹਾ ਗਾ, ਹੁਣ ਉਹ ਕਸਬਾ ਬਣ ਗਿਆ ਵੱਡਾ, ਤੁਹਾਡੇ ਨਜ਼ਦੀਕ ਆ। ਜ਼ਿਮੀਂਦਾਰ ਭਿੱਖੀ ਦੇ ਪੰਜ ਪੁੱਤ ਨੇ।
ਪੰਜਾਂ ਦੇ ਨਾਵਾਂ ਤੇ ਪੰਜ ਪਿੰਡ ਬੱਝੇ ਆ। ਜ਼ਿਮੀਂਦਾਰ ਭਿੱਖੀ ਨੇ ਸਭ ਤੋਂ ਪਹਿਲਾਂ ਆਪਣੇ ਨਾਂ ਤੇ ਪਿੰਡ ਬੰਨ੍ਹਿਆ। ਫਿਰ ਉਹਨੇ ਆਪਣੇ ਪੰਜਾਂ ਪੁੱਤਾਂ ਦੇ ਨਾਵਾਂ ਉੱਤੇ ਪੰਜ ਪਿੰਡ ਵਸਾਏ। ਉਹਦੇ ਸਭ ਤੋਂ ਵੱਡੇ ਪੁੱਤ ਦਾ ਨਾਂ ਹੈ ਪੂਹਲਾ। ਉਹਦੇ ਨਾਂ ਦੇ ਉੱਤੇ ਪਿੰਡ ਬੱਝਦਾ ਪੂਹਲਾ। ਹੁਣ ਪੂਹਲਾ ਪਿੰਡ ਤੁਹਾਨੂੰ ਪਤਾ ਹੈ ਕਿਹਦਾ? ਭਾਈ ਤਾਰੂ ਸਿੰਘ ਪੂਹਲਿਆਂ ਦਾ। ਇਹ ਪਹਿਲਾ ਸੀ। ਉਹਦੇ ਦੂਸਰੇ ਪੁੱਤ ਦਾ ਨਾਂ ਹੈ ਪਹੂ। ਉਹਦੇ ਨਾਂ ਤੇ ਪਿੰਡ ਬੱਝਾ ਪਹੂ ਵਿੰਡ। ਪਹੂ ਵਿੰਡ ਕਿਹਦਾ ਪਿੰਡ ਆ? ਇਹ ਤੁਹਾਨੂੰ ਪਤਾ ਹੈ। ਉਹਦੇ ਤੀਸਰੇ ਪੁੱਤ ਦਾ ਨਾਂ ਹੈ ਦਰਾਜ। ਉਹਦੇ ਨਾਂ ਤੇ ਪਿੰਡ ਬਣਿਆ ਦਰਾਜ ਕੇ। ਉਹਦੇ ਚੌਥੇ ਪੁੱਤ ਦਾ ਨਾਂ ਹੈ ਭਲਵਾਨ। ਉਹਦੇ ਨਾਂ ਤੇ ਪਿੰਡ ਵੱਜਿਆ ਭਲਵਾਨ ਕੇ। ਤੁਹਾਡੇ ਲਾਗੇ ਹੀ ਆ ਸਾਰੇ, ਦੂਰ ਨਹੀਂ ਹੈਗੇ। ਉਹਦੇ ਪੰਜਵੇਂ ਪੁੱਤ ਦਾ ਨਾਂ ਹੈ ਵੀਰਮ। ਵੀਰਮ ਦੋ ਪਿੰਡ ਆ ਮਾਝੇ 'ਚ, ਇੱਕ ਉਹ ਮਜੀਠੇ ਲਾਗੇ ਭੋਮੇ ਵਡਾਲੇ ਵਾਲਾ ਵੀਰਮ, ਉਹ ਵੀਰਮ ਨਹੀਂ ਆ। ਇਹ ਵੀਰਮ ਇਹ ਆ, ਜਦੋਂ ਭਿੱਖੀਵਿੰਡ ਤੋਂ ਖਾਲੜੇ ਨੂੰ ਜਾਈਏ ਸਿੱਧਵਾਂ ਦੇ ਲਾਗੇ ਪਿੰਡ ਵੀਰਮ ਪੈਂਦਾ ਵਾ। ਇਹ ਜਿਹੜਾ ਪੰਜਵਾਂ ਵੀਰਮ ਪਿੰਡ ਆ, ਇਹ ਉਸ ਜ਼ਿਮੀਂਦਾਰ ਭਿੱਖੀ ਦੇ ਪੰਜਵੇਂ ਪੁੱਤ ਵੀਰਮ ਦੇ ਨਾਂ ਤੇ ਬੱਝਾ ਸੀ। ਇਹ ਪੰਜ ਪੁੱਤ ਆ ਉਹਦੇ। ਜ਼ਿਮੀਂਦਾਰ ਭਿੱਖੀ ਤੋਂ ਭਿੱਖੀਵਿੰਡ, ਉਹਦੇ ਪੰਜ ਪੁੱਤ ਪੂਹਲਾ, ਪਹੂ, ਦਰਾਜ, ਭਲਵਾਨ ਤੇ ਵੀਰਮ। ਆਪਣੀ ਮਨਬਿਰਤੀ ਇਕਾਗਰ ਕਰਕੇ ਪਿੰਡ ਪਹੂ ਵਿੰਡ ਦੇ ਵਿੱਚ ਆ ਜਾਓ। ਉੱਥੇ ਜ਼ਿਮੀਂਦਾਰਾਂ ਦਾ ਇੱਕ ਟੱਬਰ ਵਸਦਾ, ਜ਼ਮੀਨ ਭਾਂਡਾ ਚੰਗਾ ਹੈ ਤੇ ਇਲਾਕੇ ਵਿੱਚ ਉਹਨਾਂ ਦਾ ਮਾਣ ਚੰਗਾ ਹੈ। ਇਸ ਪਰਿਵਾਰ ਦੇ ਮੁਖੀ ਦਾ ਨਾਂ ਹੈ ਘਣੀਆ। ਘਣੀਏ ਦਾ ਪੁੱਤਰ ਦੁਲਚੀ, ਦੁਲਚੀ ਦਾ ਪੁੱਤਰ ਕਰਮਾ, ਕਰਮੇ ਦਾ ਪੁੱਤਰ ਭਾਈ ਭਗਤੂ ਜੀ। ਭਾਈ ਭਗਤੂ ਦਾ ਵਿਆਹ ਮਾਈ ਜਿਊਣੀ ਦੇ ਨਾਲ ਹੋਇਆ ਤੇ ਇਸੇ ਭਾਈ ਭਗਤੂ ਦੇ ਘਰ 26 ਜਨਵਰੀ 1682 ਨੂੰ ਇੱਕ ਲੜਕੇ ਨੇ ਜਨਮ ਲਿਆ, ਜਿਹਦਾ ਨਾਂ ਦੀਪਾ ਰੱਖਿਆ ਗਿਆ। ਦੁਨੀਆ ਜਾਣਦੀ ਸੀ ਇਹ ਦੀਪਾ ਦੀਪਾ ਨਹੀਂ ਰਵੇਗਾ, ਇਹ ਧੰਨ ਬਾਬਾ ਦੀਪ ਸਿੰਘ ਕਹਿ ਕੇ ਪੂਜਿਆ ਜਾਵੇਗਾ। ਫਿਰ ਥੋੜ੍ਹਾ ਜਿਹਾ ਨੇੜੇ ਆ ਜਾਓ, ਗੱਲ ਛੇਤੀ ਸਮਝ ਅੰਦਰ ਪੈ ਜਾਵੇ। ਪਿੰਡ ਪਹੂ ਵਿੰਡ, ਘਣੀਆ, ਘਣੀਏ ਦਾ ਪੁੱਤਰ ਦੁਲਚੀ, ਦੁਲਚੀ ਦਾ ਪੁੱਤਰ ਕਰਮਾ, ਕਰਮੇ ਦਾ ਪੁੱਤਰ ਭਾਈ ਭਗਤੂ, ਭਾਈ ਭਗਤੂ ਦਾ ਪੁੱਤ ਜਿਹਦਾ ਜਨਮ 1682 ਅੰਦਰ ਹੋਇਆ, ਨਾਂ ਰੱਖਿਆ ਜਾਂਦਾ ਦੀਪਾ। ਦੀਪਾ ਇਸ ਕਰਕੇ ਮਾਂ ਨੂੰ ਪੁੱਤ ਆਪਣਾ ਸੋਹਣਾ ਹੀ ਬੜਾ ਲੱਗਾ।
ਮਾਂ ਨੂੰ ਐਂ ਜਾਪਿਆ, ਮਾਂ ਜਿਊਣੀ ਨੂੰ, ਜਿਵੇਂ ਲੱਖਾਂ ਦੀਪਾਂ ਦਾ ਚਾਨਣ ਮੇਰੇ ਘਰ ਦੇ ਵਿੱਚ ਹੋ ਗਿਆ ਹੋਵੇ। ਇੰਨੀ ਖੁਸ਼ ਹੋਈ, ਇੰਨਾ ਸੋਹਣਾ ਪੁੱਤ ਰੱਬ ਨੇ ਉਹਦੀ ਝੋਲੀ 'ਚ ਪਾਇਆ ਕਿ ਇਹਦਾ ਨਾਂ ਦੀਪਾ ਰੱਖ ਦਿੱਤਾ। ਪਰ ਮਾਂ ਕਿੱਥੇ ਜਾਣਦੀ ਹੋਣੀ ਉਦਣ, ਦੁਨੀਆ ਕਿੱਥੇ ਜਾਣਦੀ ਹੋਣੀ ਆ, ਮਾਂ ਜਿਊਣੀਏ, ਜਿਹੜੇ ਦੀਪੇ ਨੇ ਤੇਰੇ ਘਰ ਜਨਮ ਲਿਆ ਹੈ ਨਾ, ਦੁਨੀਆ ਦੇ ਦੀਵੇ ਬੁਝ ਜਿਆ ਕਰਨਗੇ, ਪਰ ਇਹਦਾ ਦੀਵਾ ਹਮੇਸ਼ਾ ਜਗਦਾ ਰਹੂਗਾ। ਜਿੱਥੇ ਕਿਤੇ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਨੇ, ਉਹ ਜੋਤਾਂ ਹਮੇਸ਼ਾ ਜਗਦੀਆਂ ਰਹਿਣਗੀਆਂ, ਜੋਤਾਂ ਹਮੇਸ਼ਾ ਅਟਲ ਰਹਿਣਗੀਆਂ। ਅਰਬਾਂ ਖਰਬਾਂ ਪਤੀਆਂ ਦੇ ਘਰਾਂ ਦੀ ਬੱਤੀ ਬੁਝ ਸਕਦੀ ਆ, ਪਰ ਧੰਨ ਬਾਬਾ ਦੀਪ ਸਿੰਘ ਦੇ ਕਰਨੀ ਨਾਮੇ ਜੀਵਨ ਦਾ ਦੀਵਾ ਕਦੀ ਨਹੀਂ ਬੁਝ ਸਕਦਾ, ਹਮੇਸ਼ਾ ਜਗਦਾ ਰਹੇਗਾ। ਉਹ ਦੀਪਾ 18 ਸਾਲਾਂ ਦਾ ਹੋਇਆ, ਆਪਣੇ ਬਾਪੂ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਅਨੰਦਪੁਰ ਸਾਹਿਬ ਆਇਆ। ਉਮਰ ਆ 18 ਸਾਲਾਂ ਦੀ। ਜਿੱਦਾਂ ਤੁਸੀਂ ਚੌਂਕੜੇ ਮਾਰ ਕੇ ਬੈਠੇ ਜੇ, ਏਦਾਂ ਸੰਗਤ ਬੈਠੀ ਸੀ ਤੇ ਗੁਰੂ ਕਲਗੀਧਰ ਪਾਤਸ਼ਾਹ ਤਖਤ ਤੇ ਸੁਭਾਏਮਾਨ ਨੇ। ਸਾਹਮਣੇ ਉਹ ਨੌਜਵਾਨ ਦੀਪਾ ਉੱਠਿਆ। ਇਹ ਗੱਲ ਸੰਨ 1700 ਦੀ ਆ ਤੇ ਇੱਕ ਸਾਲ ਪਹਿਲਾਂ, ਜਾਣੀ ਕਿ 1699 ਨੂੰ ਖਾਲਸੇ ਦੀ ਸਾਜਨਾ ਹੋ ਚੁੱਕੀ ਸੀ। ਨੌਜਵਾਨ ਦੀਪਾ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਮੈਂ ਦੇਰੀ ਨਾਲ ਆਇਆ, ਮੈਂ ਲੇਟ ਹੋ ਗਿਆ। ਮਹਾਰਾਜ ਨੇ ਆਖਿਆ, ਕਿਉਂ, ਤੂੰ ਲੇਟ ਕਿਉਂ ਹੋ ਗਿਆ? ਤੇ ਦੀਪਾ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਕਿਤੇ ਮੈਂ ਪਿਛਲੇ ਸਾਲ ਆਇਆ ਹੁੰਦਾ ਨਾ, ਮੈਨੂੰ ਪਤਾ ਲੱਗਾ ਤੁਸੀਂ ਭਰੇ ਦਰਬਾਰ ਅੰਦਰ ਸੀਸ ਮੰਗੇ ਸੀ, ਮੰਗੇ ਸੀ ਨਾ 1699 ਦੀ ਵਿਸਾਖੀ ਨੂੰ। ਮੈਨੂੰ ਪਤਾ ਲੱਗਾ ਪਿਛਲੇ ਸਾਲ ਤੁਸੀਂ ਸੀਸ ਮੰਗੇ ਸੀ, ਤੇ ਮਹਾਰਾਜ ਕਿਤੇ ਮੈਂ ਇੱਕ ਸਾਲ ਪਹਿਲਾਂ ਆਉਂਦਾ ਤੇ ਮਹਾਰਾਜ ਮੈਂ ਵੀ ਉੱਠ ਕੇ ਸੀਸ ਤੁਹਾਡੇ ਚਰਨਾਂ 'ਚ ਭੇਟਾ ਕਰਨਾ ਸੀ, ਮੈਂ ਲੇਟ ਹੋ ਗਿਆ। ਤੇ ਮੇਰੇ ਦਾਤੇ ਨੇ ਦੀਪੇ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਨਾਂ ਕੀ ਕਾਕਾ ਤੇਰਾ? ਕਹਿੰਦਾ ਜੀ ਦੀਪਾ। ਮਹਾਰਾਜ ਕਹਿੰਦੇ, ਅੱਜ ਤੋਂ ਦੀਪ ਸਿੰਘ ਹੋਵੇਗਾ ਤੇ ਸੀਸ ਗੁਰੂ ਨਾਨਕ ਦੇ ਘਰ ਦੀ ਅਮਾਨਤ ਆ। ਅੱਜ ਲੈ ਲਈਏ, 5 ਸਾਲਾਂ ਨੂੰ ਲੈ ਲਈਏ, 10 ਸਾਲਾਂ ਨੂੰ ਲੈ ਲਈਏ, ਦੀਪਿਆ ਸਿਰ ਦਿੱਤੇ ਬਿਨਾਂ ਗੁਜ਼ਾਰਾ ਨਹੀਂ ਹੋਣਾ, ਦੇਣਾ ਹੀ ਪੈਣਾ ਤੈਨੂੰ। ਇਹ ਬਚਨ ਗੁਰੂ ਕਲਗੀਧਰ ਪਾਤਸ਼ਾਹ ਦਾ ਮਗਰ ਚੱਲਦਾ ਹੈ। ਦੀਪੇ ਨੇ ਅੰਮ੍ਰਿਤ ਛਕਿਆ, ਹੁਣ ਉਹ ਬਾਬਾ ਦੀਪ ਸਿੰਘ ਬਣ ਚੁੱਕਾ ਹੈ। ਆਨੰਦਪੁਰ ਨੂੰ ਘੇਰਾ ਪਿਆ। ਸਾਡੇ ਚੋਂ ਕਈ ਬੰਦੇ ਇਹ ਗੱਲ ਕਹਿੰਦੇ ਆ, ਕਿਉਂਕਿ ਤਿੰਨ ਸਿੱਖ ਸੀ ਜਿਨ੍ਹਾਂ ਨੂੰ ਲੰਗਰ ਦੇ ਇੰਚਾਰਜ ਮਹਾਰਾਜ ਨੇ ਆਨੰਦਪੁਰ ਬਣਾਇਆ। ਇੱਕ ਭਾਈ ਨੰਦ ਲਾਲ, ਇੱਕ ਭਾਈ ਮਣੀ ਸਿੰਘ, ਇੱਕ ਧੰਨ ਬਾਬਾ ਦੀਪ ਸਿੰਘ।
ਜਦੋਂ ਆਨੰਦਪੁਰ ਨੂੰ ਘੇਰਾ ਪੈਂਦਾ, 8 ਮਹੀਨੇ ਲੰਮਾ ਘੇਰਾ, ਤੇ ਘੇਰਾ ਪੈਂਦੇ ਸਾਰ ਮਹਾਰਾਜ ਨੇ ਇੱਕ ਐਲਾਨ ਕੀਤਾ ਸੀ ਆਨੰਦਪੁਰ ਕਿ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਬੱਚੇ ਛੋਟੇ ਆ ਜਾਂ ਬਜ਼ੁਰਗ ਜ਼ਿਆਦੇ ਆ, ਉਹ ਆਨੰਦਪੁਰ ਛੱਡ ਕੇ ਚਲੇ ਜਾਣ, ਇੱਥੇ ਘੇਰੇ ਪੈਣੇ ਆ, ਜੰਗ ਤੇ ਯੁੱਧ ਹੋਣੇ ਆ, ਬੱਚਿਆਂ ਵਾਲਿਆਂ ਦਾ ਇੱਥੇ ਕੋਈ ਕੰਮ ਨਹੀਂ। ਉਹਨਾਂ ਦੇ ਵਿੱਚੋਂ ਤਿੰਨ ਗੁਰਸਿੱਖ ਮਹਾਰਾਜ ਨੇ ਆਪ ਕੱਢੇ ਸੀ ਵੀ ਤੁਸੀਂ ਪਹਿਲਾਂ ਚਲੇ ਜਾਓ। ਉਹਨਾਂ ਵਿੱਚ ਧੰਨ ਬਾਬਾ ਦੀਪ ਸਿੰਘ, ਭਾਈ ਨੰਦ ਲਾਲ ਤੇ ਧੰਨ ਬਾਬਾ ਮਣੀ ਸਿੰਘ ਵਰਗੇ ਸੀ। ਮਹਾਰਾਜ ਨੇ ਤਿੰਨਾਂ ਨੂੰ ਤੁਰਨ ਲੱਗਿਆਂ ਆਖਿਆ ਸੀ, ਪੰਥ ਨੇ ਤੁਹਾਡੇ ਕੋਲ ਸੇਵਾਦਾਰੀਆਂ ਬੜੀਆਂ ਲੈਣੀਆਂ ਵਾ, ਜ਼ਿੰਮੇਵਾਰੀਆਂ ਬੜੀਆਂ ਲੈਣੀਆਂ, ਇੱਥੇ ਲੜ ਕੇ ਸ਼ਹੀਦ ਹੋਣ ਦਾ ਵਕਤ ਤੁਹਾਡਾ ਅਜੇ ਤੱਕ ਨਹੀਂ ਆਇਆ। ਮਹਾਰਾਜ ਨੇ ਖੁਦ ਹੁਕਮ ਦੇ ਕੇ ਧੰਨ ਬਾਬਾ ਦੀਪ ਸਿੰਘ ਨੂੰ ਉੱਥੋਂ ਤੋਰ ਦਿੱਤਾ। ਪ੍ਰਸੰਗ ਦੇ ਹੋਰ ਨੇੜੇ ਆ ਜਾਓ। ਸਮਾਂ ਨੇੜੇ ਆਇਆ ਤੇ ਵਕਤ ਆਇਆ ਬਾਬਾ ਬੰਦਾ ਸਿੰਘ ਬਹਾਦਰ ਦਾ। ਸਾਡੇ ਚੋਂ ਕਈ ਬੰਦੇ ਗਾਹੇ ਬਗਾਹੇ, ਕਿਉਂਕਿ ਕਈ ਗੱਲਾਂ ਸੁਣੀਆਂ ਅਣਸੁਣੀਆਂ ਹੋ ਜਾਂਦੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਗੁਰੂ ਕਲਗੀਧਰ ਪਾਤਸ਼ਾਹ ਦਾ ਹੁਕਮ ਲੈ ਕੇ ਪੰਜਾਬ ਆਇਆ। ਉਹਨੇ ਵੱਡੇ ਵੱਡੇ ਜ਼ਾਲਮਾਂ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਇਤਿਹਾਸ ਦੇ ਪੰਨੇ ਕਹਿੰਦੇ ਨੇ, ਧੰਨ ਬਾਬਾ ਦੀਪ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੀ ਹਰ ਜੰਗ 'ਚ ਅੱਗੇ ਹੋ ਕੇ ਲੜਿਆ। ਤੇ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਲੜਦਿਆਂ ਵੇਖ ਕੇ ਪੁੱਛਿਆ ਸੀ ਕਿਸੇ ਨੂੰ, ਓਏ ਆਹ